ਫਿਲੌਰ ਰੇਲਵੇ ਸਟੇਸ਼ਨ ਤੋਂ ਅੱਜ ਇੱਕ ਹੈਰਾਨ ਕਰ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਰੇਲਵੇ ਸਟੇਸ਼ਨ ਤੇ ਕਰੰਟ ਦਾ ਕਹਿਰ ਨਜ਼ਰ ਆਇਆ ਹੈ। ਇੱਕ ਵਿਅਕਤੀ ਟ੍ਰੇਨ ਦੇ ਉੱਪਰ ਚੜ੍ਹ ਗਿਆ ਤੇ ਉੱਪਰੋਂ ਲੰਘ ਰਹੀ ਬਿਜਲੀ ਦੀ ਹਾਈ ਵੋਲਟੇਜ ਤਾਰ ਨੂੰ ਛੂਹ ਬੈਠਾ। ਤਾਰ ਨੂੰ ਛੂੰਹਦੇ ਸਾਰ ਹੀ ਉਸ ਨੂੰ ਕਰੰਟ ਦਾ ਤੇਜ਼ ਝਟਕਾ ਲੱਗਾ ਤੇ ਉਹ ਵਿਅਕਤੀ ਮੌਕੇ ਤੇ ਹੀ ਡਿੱਗ ਪਿਆ। ਇਸ ਵਿਅਕਤੀ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਮੌਕੇ ਤੇ ਮੌਜੂਦ ਲੋਕ ਘਬਰਾ ਗਏ। ਕਿਸੇ ਨੇ ਤੁਰੰਤ ਐਂਬੂਲੈਂਸ ਨੂੰ ਫੋਨ ਕੀਤਾ, ਜਦਕਿ ਕੁਝ ਲੋਕਾਂ ਨੇ ਇਸ ਘਟਨਾ ਦੀ ਵੀਡੀਓ ਬਣਾਉਣੀ ਸ਼ੁਰੂ ਕਰ ਦਿੱਤੀ। ਇਸ ਪੂਰੀ ਘਟਨਾ ਬਾਰੇ ਜਦੋਂ ਰੇਲਵੇ ਸਟੇਸ਼ਨ ਚੌਂਕੀ ਇੰਚਾਰਜ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਇਹ ਵਿਅਕਤੀ ਦੇਖਣ ਦੇ ਵਿੱਚ ਮਾਨਸਿਕ ਤੌਰ ਤੇ ਅਸਥਿਰ ਲੱਗ ਰਿਹਾ ਹੈ, ਜੋ ਟ੍ਰੇਨ ਦੇ ਉੱਪਰ ਚੜ੍ਹਦੇ ਸਾਰ ਹੀ ਬਿਜਲੀ ਦੀ ਤਾਰ ਨੂੰ ਫੜ ਬੈਠਾ। ਉਹਨਾਂ ਦਾ ਕਹਿਣਾ ਹੈ ਕਿ ਇਹ ਵਿਅਕਤੀ ਕੁਝ ਪਾਗਲ ਜਿਹਾ ਲੱਗ ਰਿਹਾ ਹੈ, ਪਰ ਇਸ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਸਕੀ। ਦੇਖਣ ਤੋਂ ਲੱਗਦਾ ਹੈ ਕਿ ਇਹ ਵਿਅਕਤੀ ਯੂਪੀ ਦਾ ਰਹਿਣ ਵਾਲਾ ਹੈ। ਜ਼ਖਮੀ ਵਿਅਕਤੀ ਨੂੰ ਤੁਰੰਤ ਐਂਬੂਲੈਂਸ ਦੇ ਜ਼ਰੀਏ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਹੁਣ ਰੇਲਵੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਟ੍ਰੇਨ ਦੇ ਉੱਤੇ ਇੱਕ ਬੰਦਾ ਚੜਿਆ ਸੀਗਾ, ਜਿਹਦੀ ਕਰੰਟ ਲੱਗਣ ਨਾਲ ਕਾਫੀ ਉਹ ਹਾਲਾਤ ਖਰਾਬ ਹੋ ਗਏ ਹੈਗੇ ਆ।
ਹਾਂਜੀ।
ਸਰ, ਕੀ ਸਾਰਾ ਮਾਮਲਾ ਹੈਗਾ? ਕਿਹੜੀ ਗੱਡੀ ਤੇ ਚੜਿਆ ਸੀ ਉਹ, ਕਿੱਥੇ ਦਾ ਬੰਦਾ ਸੀ?
ਇਹ ਸਰ ਚੁਹੱਤਰ ਨੌ ਸੌ ਛਿਆਹਠ ਡੀਐਮਯੂ ਲੋਹੀਆਂ ਤੋਂ ਲੁਧਿਆਣੇ ਤੱਕ ਸਾਢੇ ਨੌ ਵਜੇ, ਪੌਣੇ ਦਸ ਵਜੇ ਦੇ ਕਰੀਬ ਪਹੁੰਚਿਆ ਸੀ।
ਜੀ।
ਤੇ ਪੌਣੇ ਨੌ ਵੱਜ ਕੇ ਪੰਜਾਹ ਮਿੰਟ 'ਤੇ ਸਾਨੂੰ ਸੂਚਨਾ ਮਿਲੀ ਕਿ ਵੀ ਇੱਕ ਪਾਗਲ ਵਿਅਕਤੀ ਡੀਐਮਯੂ ਜਿਹੜੀ ਆ ਰਹੀ ਆ ਲੋਹੀਆਂ ਤੋਂ ਲੁਧਿਆਣਾ ਜਾਣ ਲਈ, ਉਹਦੀ ਛੱਤ 'ਤੇ ਚੜ੍ਹ ਗਿਆ।
ਜੀ। ਜੀ।
ਤੇ ਉਹ ਛੱਤ 'ਤੇ ਚੜ੍ਹਨ ਨਾਲ ਜਿਹੜੇ ਉੱਪਰ ਇਲੈਕਟ੍ਰਿਕ ਵਾਇਰ ਜਾਂਦੀਆਂ ਨੇ ਟ੍ਰੇਨਾਂ ਵਾਲੀਆਂ, ਉਹਨੂੰ ਹੱਥ ਪਾ ਲਿਆ ਤੇ ਹੱਥ ਲਾਉਣ ਸਾਰ ਹੀ ਉਹਨੂੰ ਕਰੰਟ ਲੱਗਿਆ ਤੇ ਉੱਥੇ ਉੱਪਰ ਹੀ ਸੜ ਗਿਆ।
ਜੀ। ਜੀ। ਜੀ।
ਤੇ ਜ਼ਖਮੀ ਹਾਲਤ ਦੇ ਵਿੱਚ ਸੀ, ਜਿਹਨੂੰ ਐਂਬੂਲੈਂਸ ਬੁਲਾ ਕੇ ਸਿਵਲ ਹਸਪਤਾਲ ਫਿਲੌਰ ਭੇਜਿਆ ਗਿਆ ਜੀ।
ਜੀ।
ਤੇ ਬੰਦੇ ਦੀ ਕੋਈ ਅਜੇ ਪਹਿਚਾਣ ਨਹੀਂ ਹੋਈ ਵੀ ਕੌਣ ਆ, ਪਰ ਲੋਕਾਂ ਦੇ ਦੱਸਣ ਮੁਤਾਬਕ ਕੋਈ ਪਾਗਲ ਵਿਅਕਤੀ ਜਾਪਦਾ ਜੀ।
ਜੀ।
ਕਿਹੜੇ ਰੰਗ ਦੇ ਕੱਪੜੇ ਵਗੈਰਾ ਪਾਏ ਆ ਜੀ?
ਕੱਪੜੇ ਵਗੈਰਾ ਜੇ ਕੁਛ ਨਹੀਂ ਪਤਾ ਲੱਗਿਆ ਉਹ, ਕਿਉਂਕਿ ਬਿਲਕੁਲ ਹੀ ਜਲ ਗਿਆ ਜੀ ਉਹ, ਉਹਦੀ ਪਹਿਚਾਣ ਕਰਨੀ ਮੁਸ਼ਕਲ ਆ।